ਸੋ ਦਰਸ਼ਕੋ, ਇਹ ਆ ਕਾਲੀ ਵੇਈਂ, ਜਿਸ ਵੇਈਂ ਵਿੱਚ ਗੁਰੂ ਨਾਨਕ ਦੇਵ ਜੀ ਨੇ ਟੁੱਬੀ ਮਾਰੀ, ਜਿਸ ਵੇਈਂ ਵਿੱਚੋਂ ਗੁਰੂ ਨਾਨਕ ਦੇਵ ਜੀ ਤੀਸਰੇ ਦਿਨ ਪ੍ਰਗਟ ਹੋਏ ਸੀਗੇ। ਦਰਸ਼ਕੋ, ਆਹ ਜਿਹੜੀ ਬੇਰੀ ਤੁਸੀਂ ਦੇਖ ਰਹੇ ਆ, ਇਹ ਬੇਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਲਾਈ ਸੀ ਤੇ ਇਸੇ ਬੇਰੀ ਥੱਲੇ ਗੁਰੂ ਨਾਨਕ ਦੇਵ ਜੀ ਨੇ 14 ਸਾਲ 9 ਮਹੀਨੇ ਤੇ 13 ਦਿਨ ਤਪ ਕੀਤਾ। ਸੋ ਉਹ ਸਥਾਨ ਥੱਲੇ ਬਣਿਆ ਹੋਇਆ ਭੋਰਾ ਸਾਹਿਬ।
ਇਹ ਉਹ ਸਥਾਨ ਦਰਸ਼ਕੋ, ਜਿਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਨੇ ਬੈਠ ਕੇ 14 ਸਾਲ 9 ਮਹੀਨੇ 13 ਦਿਨ ਤਪ ਕੀਤਾ।
ਬੇਰੀ ਸਾਹਿਬ ਦੇ ਬਿਲਕੁਲ ਇੱਧਰਲੀ ਸਾਈਡ ਸਾਹਮਣੇ ਤੋਂ ਦਰਸ਼ਕੋ ਇਹ ਆਪਣੇ ਵੇਈਂ ਆ, ਕਾਲੀ ਵੇਈਂ, ਜਿਸ ਵੇਈਂ ਵਿੱਚ ਗੁਰੂ ਜੀ ਰੋਜ਼ ਇਸ਼ਨਾਨ ਕਰਿਆ ਕਰਦੇ ਸੀ। ਸੋ ਤੁਹਾਨੂੰ ਦਿਖਾਉਣਾ ਹੈ ਆਪਾਂ ਉਹ ਵੇਈਂ, ਤੇ ਇਸੇ ਵੇਈਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਚੁੱਭੀ ਮਾਰੀ ਸੀ ਤੇ 3 ਦਿਨ ਅਲੋਪ ਰਹੇ ਸੀ। ਚੁੱਭੀ ਮਾਰਨ ਵਾਲਾ ਸਥਾਨ ਇਹ ਆ ਤੇ ਜਿੱਥੋਂ ਨਿਕਲੇ ਸੀ ਉਹ ਸਥਾਨ ਹੋਰ ਆ, ਗੁਰਦੁਆਰਾ ਸੰਤ ਘਾਟ ਬਣਿਆ ਹੋਇਆ ਜੀ, ਉੱਥੇ ਵੀ ਚੱਲਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਦਰਸ਼ਕੋ, ਇਹ ਆ ਕਾਲੀ ਵੇਈਂ, ਜਿਸ ਵੇਈਂ ਵਿੱਚ ਗੁਰੂ ਨਾਨਕ ਦੇਵ ਜੀ ਨੇ ਟੁੱਬੀ ਮਾਰੀ ਸੀ ਤੇ 3 ਦਿਨ ਬਾਅਦ ਨਿਕਲੇ ਸੀ। ਉੱਥੇ ਗੁਰਦੁਆਰਾ ਬਣਿਆ ਹੋਇਆ ਸੰਤ ਘਾਟ। ਤੇ ਦਰਸ਼ਕੋ, ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੀ ਪਹਿਲੀ ਉਦਾਸੀ ਵੀ ਇਸ ਤੋਂ ਹੀ, sultanpur lodhi ਤੋਂ ਹੀ ਸ਼ੁਰੂਆਤ ਕੀਤੀ ਸੀਗੀ ਤੇ ਇੱਥੋਂ ਹੀ ਬਾਹਰ ਨਿਕਲ ਕੇ ਉਹਨਾਂ ਨੇ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਦਾ ਪਹਿਲੀ ਵਾਰ ਉਚਾਰਨ ਕੀਤਾ ਸੀ। ਦਰਸ਼ਕੋ, ਇੱਕ ਚੀਜ਼ ਹੋਰ, ਪਹਿਲਾਂ ਇਹ ਕਾਲੀ ਵੇਈਂ ਵਿੱਚ ਜਲੰਧਰ ਦੇ ਕਾਰਖਾਨਿਆਂ ਦਾ ਬਹੁਤ ਗੰਦਾ ਪਾਣੀ ਆਉਂਦਾ ਸੀਗਾ। ਸੋ ਉਹਨੂੰ ਸੰਤ ਬਲਬੀਰ ਸਿੰਘ ਸੀਚੇਵਾਲ ਵਾਲਿਆਂ ਨੇ ਆਪ ਸੇਵਾ ਕਰਕੇ ਆਹ ਜਿੰਨੀ ਤੁਸੀਂ ਵੇਈ ਨਦੀ ਹੁਣ ਦੇਖ ਰਹੇ ਆ, ਇਹ ਸਾਰੀ ਦੀ ਸਾਰੀ ਉਹਨਾਂ ਨੇ ਸਾਫ਼ ਕਰਾਈ ਆ। ਵਿੱਚ ਬਹੁਤ ਪੱਤੇ ਸੀਗੇ, ਸਾਰੇ ਕੱਢੇ ਆ। ਸੋ ਹੁਣ ਵੇਈ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸਾਫ਼ ਆ, ਦੇਖ ਲਓ ਜੀ।
ਦਰਸ਼ਕੋ, ਇੱਕ ਗੱਲ ਹੋਰ, ਜਦੋਂ ਆਪਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਬਾਹਰ ਨਿਕਲਦੇ ਨਾਲ ਹੀ ਬੇਈ ਨਦੀ ਦੇ ਬਿਲਕੁਲ ਨਾਲ ਨਾਲ ਦੀ ਰਸਤਾ ਜਾਂਦਾ ਹੈ ਜੀ ਗੁਰਦੁਆਰਾ ਸੰਤ ਘਾਟ ਨੂੰ। ਇੱਕ ਰਸਤਾ ਇਹਦਾ ਮੇਨ ਰੋਡ ਥਾਣੀ ਵੀ ਆਉਂਦਾ ਆ। ਜਦੋਂ ਆਪਾਂ ਸੁਲਤਾਨਪੁਰ ਤੋਂ ਕਪੂਰਥਲਾ ਰੋਡ 'ਤੇ ਚੜ੍ਹਦੇ ਹਾਂ ਅਤੇ ਰਸਤੇ ਵਿੱਚ ਹੀ ਤੁਹਾਨੂੰ ਬੋਰਡ ਦਿਖ ਜੂਗਾ ਗੁਰਦੁਆਰਾ ਸੰਤ ਘਾਟ ਦਾ। ਜੇ ਹੋ ਸਕੇ ਤਾਂ ਤੁਸੀਂ ਬੇਈ ਦੇ ਨਾਲ ਨਾਲ ਦੀ ਜ਼ਰੂਰ ਆਇਓ, ਬਹੁਤ ਖੁੱਲ੍ਹਾ ਰਸਤਾ ਆ। ਨਵਿਆਂ ਬੰਦਿਆਂ ਨੂੰ, ਨਵੇਂ ਲੋਕ ਜਦੋਂ ਆਉਂਦੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਇਸ ਕਰਕੇ ਮੈਂ ਜਾਣਕਾਰੀ ਤੁਹਾਨੂੰ ਸ਼ੇਅਰ ਕੀਤੀ। ਸੋ ਇਹ ਰਸਤਾ ਵਧੀਆ ਆ, ਖੁੱਲ੍ਹਾ ਆ, ਗੱਡੀਆਂ ਵੀ ਆਉਂਦੀਆਂ ਆ ਜੀ। 2-2.5 ਕਿਲੋਮੀਟਰ ਦਾ ਰਸਤਾ ਹੈ ਸਾਰਾ ਗੁਰਦੁਆਰਾ ਸੰਤ ਘਾਟ ਤੱਕ ਜੀ।
ਸੋ ਦੋਸਤੋ, ਆਪਾਂ ਹੁਣ ਆ ਚੁੱਕੇ ਹਾਂ ਉਸ ਸਥਾਨ ਤੇ ਜਿੱਥੇ ਗੁਰੂ ਨਾਨਕ ਦੇਵ ਜੀ ਵੇਈ ਨਦੀ ਚੋਂ ਤੀਜੇ ਦਿਨ ਬਾਹਰ ਆਏ ਸੀਗੇ। ਸੋ ਇਹ ਗੁਰਦੁਆਰਾ ਬਣਿਆ ਹੋਇਆ ਜੀ, ਗੁਰਦੁਆਰਾ ਸੰਤ ਘਾਟ, ਗੁਰੂ ਨਾਨਕ ਦੇਵ ਜੀ ਦੀ ਨਗਰੀ।
ਭਾਈ ਗੁਰਦਾਸ ਜੀ ਦੇ ਬਚਨ ਅਨੁਸਾਰ ਬਾਬਾ ਪੈਦਾ ਸੱਚਖੰਡ ਨਿਉ ਨਿਜ ਨਾਮ ਗਰੀਬੀ ਪਾਈ, ਵਾਰ 24 ਪੌੜੀ। ਅਰਥਾਤ ਸ੍ਰੀ ਗੁਰੂ ਨਾਨਕ ਦੇਵ ਜੀ 3 ਦਿਨ ਨਿਰੰਕਾਰ ਦੇ ਦੇਸ਼ ਸੱਚਖੰਡ ਬਿਰਾਜ ਕੇ ਉੱਥੇ ਨਿਉ ਨਿਧੀ ਨਾਮ ਗਰੀਬੀ ਅਥਵਾ ਸਮੇਤ ਗੁਰਿਆਈ ਦਾ ਸਿਰਲੋਪ ਲੈ ਕੇ ਇੱਥੇ ਹੀ ਪ੍ਰਗਟ ਹੋਏ ਸਨ। ਦਰਸ਼ਕੋ, ਇਹ ਬਾਹਰ ਬੋਰਡ ਲੱਗਿਆ ਹੋਇਆ ਆ, ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਦਾ ਇਤਿਹਾਸ। ਗੁਰਦੁਆਰਾ ਸੰਤ ਘਾਟ ਨਦੀ ਦਾ ਉਹ ਘਾਟ ਹੈ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੇਈ ਨਦੀ ਵਿੱਚ 3 ਦਿਨ ਅਲੋਪ ਰਹਿਣ ਤੋਂ ਬਾਅਦ ਪ੍ਰਗਟ ਹੋਏ। ਦਰਸ਼ਕੋ, ਇਹ ਜਿਹੜਾ ਮਾਡਲ ਤੁਸੀਂ ਦੇਖ ਰਹੇ ਆ, ਇਹ ਮਾਡਲ ਮੂਲ ਮੰਤਰ ਮਿਊਜ਼ੀਅਮ ਸਥਾਨ ਜਿਹੜਾ ਕਿ ਹਜੇ ਕੰਮ ਚੱਲ ਰਿਹਾ ਆ ਇਹਦਾ। ਇਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਬਾਰੇ ਸਾਰਾ ਕੁਝ ਦੱਸਿਆ ਜਾਵੇਗਾ ਜੀ।
ਇੱਧਰ ਦਰਸ਼ਕੋ ਬੀਰੀ ਉਹ ਆਪਣੀ ਵੇਈਂ ਆ, ਜਿਹੜੀ ਵੇਈਂ ਵਿੱਚੋਂ ਗੁਰੂ ਨਾਨਕ ਦੇਵ ਜੀ ਤੀਜੇ ਦਿਨ ਬਾਹਰ ਆਏ ਸੀਗੇ। ਸੋ ਦਰਸ਼ਕੋ, ਇਹ ਆ ਵੇਈਂ, ਜਿਸ ਵੇਈਂ ਵਿੱਚੋਂ ਗੁਰੂ ਨਾਨਕ ਦੇਵ ਜੀ ਤੀਸਰੇ ਦਿਨ ਪ੍ਰਗਟ ਹੋਏ ਸੀਗੇ। ਤੇ ਆਹ ਪੁਲ ਖਾਸੇ ਟਾਈਮ ਦਾ ਬਣਿਆ ਹੋਇਆ ਆ। ਆਹ ਸਾਰਾ ਉੱਪਰ ਲੱਕੜਾਂ ਦੇ ਲਾਏ ਹੋਏ ਆ, ਥੱਲੇ ਗਾਡਰ ਆ ਤੇ ਆਹ ਪਤਾ ਨਹੀਂ ਕੀ ਚੀਜ਼ ਆ, ਇਹ ਲੋਹੇ ਦੇ ਵੀ ਹੋ ਸਕਦੇ ਹਨਾ। ਤੇ ਦੇਖੋ ਇਹਦੇ ਉੱਪਰ ਗੱਡੀਆਂ ਵੀ ਲੰਘਦੀਆਂ ਆ, ਕਿੰਨਾ ਭਾਰ ਹਜੇ ਵੀ ਸਹਿੰਦੀਆਂ ਆ। ਇਹ ਬਹੁਤ ਪੁਰਾਣਾ ਇਹ ਪੁਲ ਆ ਜੀ। ਤੇ ਇਸ ਵੇਈਂ ਵਿੱਚ ਗੁਰੂ ਨਾਨਕ ਦੇਵ ਜੀ ਜਦੋਂ ਆਏ ਸੀ, ਬਾਹਰ ਆਏ ਸੀ, ਤੇ ਉਹਨਾਂ ਨੇ ਉਚਾਰਨ ਕੀਤਾ ਸੀ ਏਕ ਓੰਕਾਰ ਦਾ ਨਾ, ਤੇ ਨਾਲ ਹੀ ਮੂਲ ਮੰਤਰ ਦਾ ਵੀ ਜਾਪ ਕੀਤਾ ਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਿਮ। ਤੇ ਜਦੋਂ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਦਾ ਜਾਪ ਕੀਤਾ ਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਿਮ, ਤੇ ਉਸ 'ਤੇ ਵੀ ਜਿਹੜੇ ਕਾਜੀ ਸੀ ਉਹਨਾਂ ਨੇ ਵਿਰੋਧ ਕੀਤਾ ਸੀ ਉਸ ਚੀਜ਼ ਦਾ। ਤੇ ਜਿੱਥੇ ਉਹਨਾਂ ਨੇ ਨਮਾਜ਼ ਅਦਾ ਕੀਤੀ ਸੀ, ਉਹ ਮਸਜਿਦ ਵੀ ਇੱਥੇ ਹੈਗੀ ਆ। ਉਹ ਮਸਜਿਦ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਵੀਡੀਓ ਦੇ ਵਿੱਚ। ਸੋ ਮਗਰ ਤੁਸੀਂ ਦੇਖ ਲਓ ਉਹ ਵੇਈ, ਜਿਸ ਵੇਈ ਵਿੱਚੋਂ ਗੁਰੂ ਨਾਨਕ ਦੇਵ ਜੀ ਤੀਸਰੇ ਦਿਨ ਬਾਹਰ ਆਏ ਸੀ।
ਤੇ ਆਹ ਰਸਤਾ ਆਉਂਦਾ ਆ ਇੱਧਰੋਂ, ਇਹ ਆਪਣੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਆਉਂਦਾ ਆ। ਅੱਜ ਇੱਥੇ ਕੀਰਤਨ ਚੱਲ ਰਿਹਾ, ਗੁਰਦੁਆਰਾ ਬੇਰ ਸਾਹਿਬ ਹੀ ਚੱਲ ਰਿਹਾ। ਗੁਰਦੁਆਰਾ
ਬੇਰ ਸਾਹਿਬ ਤੋਂ ਤਕਰੀਬਨ 2-2.5 ਕਿਲੋਮੀਟਰ ਦਾ ਰਸਤਾ ਆ। ਤੇ ਇੱਕ ਤਾਂ ਆਹ ਜਿਹੜਾ ਰਸਤਾ ਤੁਸੀਂ ਮੇਰੀ ਬੈਕ ਸਾਈਡ ਤੇ ਦੇਖਿਆ ਨਾ, ਇਹ ਰਸਤਾ ਵੀ ਆਉਂਦਾ ਬੇਈ ਦੇ ਨਾਲ ਨਾਲ, ਤੇ ਇੱਕ ਰਸਤਾ ਉੱਧਰ ਦੇ ਵੀ ਆਉਂਦਾ ਜਦੋਂ ਆਪਾਂ ਕਪੂਰਥਲਾ ਰੋਡ ਤੇ ਚੜ੍ਹ ਜਾਂਦੇ ਆ, ਤੇ ਉੱਧਰੋਂ ਵੀ ਤੁਸੀਂ ਸਾਹਮਣੇ ਇੱਧਰ ਦੀ ਆ ਸਕਦੇ। ਜਿਹੜੇ ਕਪੂਰਥਲੇ ਵਾਲੀ ਸਾਈਡ ਤੋਂ ਆਉਂਦੇ ਆ ਉਹਨਾਂ ਨੂੰ ਇਹ ਸਹੀ ਆ, ਜਿਹੜੇ ਗੁਰਦੁਆਰਾ ਬੇਰ ਸਾਹਿਬ ਤੋਂ ਆਉਂਦੇ ਆ, ਬੇਰ ਸਾਹਿਬ ਤੋਂ ਆਉਂਦੇ ਉਹਨਾਂ ਵਾਸਤੇ ਇਹ ਰਸਤਾ ਸਹੀ ਹੈ ਨਾ। ਤੇ ਆਹ ਦੇਖੋ, ਆਹ ਪਿਆ ਹੀ ਹੋਇਆ ਆ ਇੱਕ ਬੰਬੂ ਜਿਹਾ ਉਹਨਾਂ ਨੇ ਕੱਢ ਕੇ ਰੱਖਿਆ ਹੋਇਆ। ਚਲੋ ਦੇਖਦੇ ਹਾਂ ਕਿਸ ਚੀਜ਼ ਦਾ ਬਣਿਆ ਹੋਇਆ ਹੈ।
ਲੋਹੇ ਦਾ ਬਾਬਿਓ, ਦੇਖ ਲਓ, ਇਹ ਲੋਹੇ ਦਾ ਐਡਾ ਐਡਾ ਭਾਰਾ ਲੋਹੇ ਦਾ ਇੱਥੇ ਰੱਖਿਆ ਹੋਇਆ। ਤੇ ਉਹ ਦੇਖ ਲਓ ਪਾਣੀ ਦੇ ਉੱਤੇ ਤੈਰਦੇ ਲੋਹੇ ਦੇ, ਕਹਿੰਦੇ ਨਾ ਲੋਹਾ ਡੁੱਬ ਜਾਂਦਾ ਹੁੰਦਾ। ਸੋ ਦੇਖ ਲਓ ਇੱਥੇ ਲੋਹੇ ਦੇ ਬਣਾ ਕੇ ਲਾਏ ਹੋਏ ਆ ਤੇ ਉਹਦੇ ਉੱਤੇ ਪੁਲ ਬਣਿਆ ਹੋਇਆ, ਇਹਦੇ ਉੱਪਰ ਦੀਆਂ ਗੱਡੀਆਂ ਗੁੱਡੀਆਂ ਵੀ ਲੰਘਦੀਆਂ। ਸੋ ਕਿੰਨਾ ਭਾਰਾ ਆ ਨਾ, ਇਹਨੂੰ ਬੰਨਿਆ ਹੋਇਆ ਜੰਗਲੀਆਂ ਨਾਲ, ਆਹ ਜੰਗਲੇ ਜਿਹੇ ਬਣੇ ਹੋਏ ਆ ਤੇ ਉਹਨਾਂ ਦੇ ਨਾਲ ਇਹਨੂੰ ਟੰਗਿਆ ਹੋਇਆ।
ਸੋ ਇਸ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਕਰਾਂਗੇ। ਇਹ ਤੁਹਾਨੂੰ ਦਿਖਾਵਾਂਗੇ ਆਪਾਂ ਗੁਰੂ ਕਾ ਬਾਗ ਅਗਲੀ ਵੀਡੀਓ 'ਚ। ਗੁਰੂ ਕਾ ਬਾਗ ਉਹ ਸਥਾਨ ਆ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇਹ ਵਿਆਹ ਤੋਂ ਬਾਅਦ ਇਹ ਰਹੇ ਸੀਗੇ। ਇਹ ਸ਼੍ਰੀ ਚੰਦ ਜੀ ਤੇ ਲక్ష్ਮੀ ਚੰਦ ਜੀ ਦਾ ਜਨਮ ਵੀ ਉੱਥੇ ਹੋਇਆ ਸੀਗਾ, ਤੇ ਉਹ ਦਿਖਾਵਾਂਗੇ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।